ਜਿਸ ਹੀ ਕੀ ਸਰਕਾਰ ਹੈ, ਤਿਸ ਹੀ ਕਾ ਸਭ ਕੋਈ। ਗੁਰੂ ਗ੍ਰੰਥ ਸਾਹਿਬ ਜੀ ਦਾ ਬਚਨ ਹੈ, ਦੁਬਾਰਾ ਦੁਹਰਾ ਦਿਆਂ। ਮਹਾਰਾਜ ਕਹਿੰਦੇ ਨੇ, ਜਿਸ ਹੀ ਕੀ ਸਰਕਾਰ ਹੈ, ਤਿਸ ਹੀ ਕਾ ਸਭ ਕੋਈ। ਜਿਹਦੀ ਸਰਕਾਰ ਹੈ, ਉਹਦਾ ਹੀ ਸਭ ਕੁਝ ਹੈ। ਤੇ ਸਰਕਾਰਾਂ ਬਣਦੀਆਂ ਕਿਵੇਂ ਸੀ? ਪਹਿਲਾਂ ਆਪਾਂ ਸ਼ੁਰੂ ਤੋਂ ਗੱਲ ਕਰੀਏ ਤੇ ਪਹਿਲਾਂ ਤਲਵਾਰ ਨਾਲ ਰਾਜ ਬਣਦਾ ਸੀ, ਤਲਵਾਰ ਦੇ ਨਾਲ ਰਾਜ ਲਿਆ ਜਾਂਦਾ ਸੀ। ਜਿਹਦੀ ਤਲਵਾਰ ਵਿੱਚ ਦਮ ਹੁੰਦਾ ਸੀ ਤੇ ਉਹ ਰਾਜਾ ਬਣ ਜਾਂਦਾ ਸੀ। ਤੇਲੂ ਗੰਗੂ ਵਰਗੇ ਰਾਜੇ ਬਣੇ ਨੇ, ਫਿਰ ਗੁਲਾਮ ਰਾਜੇ ਬਣੇ ਨੇ। ਸੁਲਤਾਨਾਂ ਦਾ ਇਤਿਹਾਸ ਮੈਂ ਸਾਰਾ ਪੜ੍ਹਿਆ। ਇੱਥੇ ਸਮੇਂ ਦੀ ਕਮੀ ਹੁੰਦੀ ਹੈ, ਇਸ ਕਰਕੇ ਸ਼ਾਰਟਕਟ ਗੱਲ ਕਰਨੀ ਪੈਂਦੀ ਹੈ। ਗੁਲਾਮ ਵੀ ਤਲਵਾਰ ਦੇ ਜ਼ੋਰ ਨਾਲ ਬਾਦਸ਼ਾਹ ਬਣੇ ਹੈ। ਫਿਰ ਯੁੱਗ ਬਦਲਿਆ, ਸਮਾਂ ਬਦਲਿਆ, ਤਲਵਾਰ ਨੂੰ ਹਰਾ ਦਿੱਤਾ ਬੰਦੂਕਾਂ ਨੇ। ਬੰਦੂਕਾਂ ਲੈ ਕੇ ਆਏ, ਜਿੱਥੇ ਤਲਵਾਰ ਦੀ ਕੋਈ ਪੇਸ਼ ਨਹੀਂ ਗਈ, ਤੇ ਬੰਦੂਕਾਂ ਦੇ ਨਾਲ ਜਿਹਨੇ ਜੰਗ ਜਿੱਤ ਲਈ, ਉਹ ਰਾਜਾ ਬਣ ਗਿਆ। ਉਹ ਬੰਦੂਕਾਂ ਦਾ ਦੌਰ ਬਦਲਿਆ, ਫਿਰ ਬਾਬਰ ਵਰਗੇ ਤੋਪਾਂ ਲੈ ਕੇ ਆ ਗਏ। ਤਲਵਾਰ ਨੂੰ ਬੰਦੂਕ ਨੇ ਹਰਾਇਆ ਤੇ ਬੰਦੂਕ ਨੂੰ ਤੋਪ ਨੇ ਹਰਾ ਦਿੱਤਾ। ਤੋਪਾਂ ਦੇ ਨਾਲ ਜੰਗ ਹੋਈ ਤੇ ਤੋਪਾਂ ਦੀ ਜਿੱਤ ਹੋ ਗਈ। ਫਿਰ ਸਮਾਂ ਬਦਲਦਾ ਗਿਆ। ਉੱਨੀ ਸੌ ਸੰਤਾਲੀ ਤੋਂ ਬਾਅਦ ਤਲਵਾਰ, ਬੰਦੂਕ, ਤੋਪ, ਇਹਨਾਂ ਸਾਰਿਆਂ ਨੂੰ ਤੁਹਾਡੇ ਮੱਤ ਨੇ ਹਰਾ ਦਿੱਤਾ। ਵੋਟਾਂ ਨੇ ਬੰਦੂਕਾਂ ਵੀ ਹਰਾਤੀਆਂ। ਅੰਗਰੇਜ਼ਾਂ ਨੇ ਬਹੁਤ ਬੰਦੂਕਾਂ ਚਲਾਈਆਂ, ਵੋਟਾਂ ਨੇ ਤੋਪਾਂ ਵੀ ਹਰਾਤੀਆਂ, ਤਲਵਾਰਾਂ ਵੀ ਹਰਾਤੀਆਂ। ਤੇ ਅੱਜ ਰਾਜ ਵੀਰੋ ਵੋਟ ਦਾ ਏ, ਤੇ ਵੋਟ ਸਭ ਤੋਂ ਜ਼ਿਆਦੀ ਸਾਡੀ ਹੈ। ਮਜ੍ਹਬੀ ਸਿੱਖ ਅਤੇ ਵਾਲਮੀਕ ਸਮਾਜ ਇਹ ਇੱਕ ਹੀ ਕੌਮ ਹੈ, ਇਹਨਾਂ ਦੀ ਵੋਟ ਸਭ ਤੋਂ ਜ਼ਿਆਦੀ ਹੈ। ਤੇ ਇਹ ਇੱਕ ਰਾਜਨੀਤਿਕ ਨਾਰਾ ਵੀ ਆ ਵੀ ਜਿਹਦੀ ਜਿੰਨੀ ਸੰਖਿਆ ਭਾਰੀ, ਓਨੀ ਉਹਦੀ ਹਿੱਸੇਦਾਰੀ। ਮੈਂ ਆਪਣਾ ਨਿੱਜੀ ਤਜਰਬਾ ਤੁਹਾਡੇ ਨਾਲ ਸਾਂਝਾ ਕਰਦਾ। ਜਿਹੜੇ ਸਾਡੇ ਮਜ੍ਹਬੀ ਸਿੱਖ ਲੀਡਰ ਨੇ ਅਲੱਗ-ਅਲੱਗ ਪਾਰਟੀਆਂ ਦੇ ਵਿੱਚ, ਮੈਂ ਹੁਣ ਇੱਥੇ ਕਿਸੇ ਪਾਰਟੀ ਦਾ ਨਾਂ ਨਹੀਂ ਲੈਣਾ, ਮੈਂ ਸਾਰਿਆਂ ਕੋਲ ਗਿਆ, ਕਿਸੇ ਨੂੰ ਭੁਲੇਖਾ ਹੋਵੇਗਾ ਤੇ ਪ੍ਰਤੱਖ ਕਰ ਦਿਆਂਗੇ। ਸਾਰਿਆਂ ਦੇ ਕੋਲ ਗਿਆ, ਜਿਹੜੇ ਸੱਤਾ ਵਿੱਚ ਬੈਠੇ ਐ ਉਹਨਾਂ ਨੇ ਤੇ ਪਾਣੀ ਤੱਕ ਨਹੀਂ ਪੁੱਛਿਆ, ਉਹਨਾਂ ਦੇ ਬੂਹੇ ਅੱਗੇ ਦੋ ਦੋ ਘੰਟੇ ਬਹਿ ਕੇ ਆ ਗਏ ਜਿਹੜੇ ਇਸ ਟਾਈਮ ਸੱਤਾ ਵਿੱਚ ਹੈ, ਤੇ ਜਿਹੜੇ ਸੱਤਾ ਵਿੱਚ ਨਹੀਂ ਹੈ ਉਹਨਾਂ ਨੇ ਇੱਕ ਨਿਹੰਗ ਜਿਹਾ ਸਮਝ ਕੇ ਗੱਲ ਨੂੰ ਗੌਲਿਆ ਨਹੀਂ, ਕਿਉਂਕਿ ਦਾਸ ਮਜ੍ਹਬੀ ਸਿੱਖਾਂ ਦਾ ਕੁੱਤਾ ਏ। ਆਹ ਜਿਹੜੀ ਅੱਜ ਤੁਹਾਡੀ ਸਭਾ ਏ, ਇਹ ਕਿਸੇ ਪਾਰਟੀ ਦੀ ਸਭਾ ਨਹੀਂ ਹੈ, ਇਹ ਮਜ੍ਹਬੀ ਸਿੱਖਾਂ ਦੀ, ਵਾਲਮੀਕ ਸਮਾਜ ਦੀ ਸਭਾ ਏ। ਤੇ ਅਸੀਂ ਖੋਜ ਕਰਕੇ, ਸੋਚ ਵਿਚਾਰ ਕੇ, ਜਿਹੜੇ ਲੰਡਨ ਚੋਂ ਪੜ੍ਹ ਕੇ ਆਏ ਨੇ ਬੜੇ ਪੜ੍ਹੇ ਲਿਖੇ ਨੌਜਵਾਨ, ਜਿਨ੍ਹਾਂ ਦੇ ਨਾਨਾ ਜੀ ਮੰਤਰੀ, ਪਿਤਾ ਜੀ ਮੰਤਰੀ, ਸਰਦਾਰ ਬੂਟਾ ਸਿੰਘ ਵਰਗੀ ਸੋਚ ਰੱਖਦੇ ਆ, ਇਹਨਾਂ ਦੇ ਨਾਲ ਬੈਠਣ ਦਾ ਸਮਾਂ ਮਿਲਿਆ, ਵਿਚਾਰ ਕਰਨ ਦਾ ਸਮਾਂ ਮਿਲਿਆ। ਮੈਨੂੰ ਐਉਂ ਮਹਿਸੂਸ ਹੋ ਗਿਆ ਕਿ ਜਿਹੜੇ ਸਰਦਾਰ ਸੁਖਵਿੰਦਰ ਸਿੰਘ ਜੀ ਡੈਨੀ ਹਨ, ਇਹ ਸਰਦਾਰ ਬੂਟਾ ਸਿੰਘ ਦੇ ਅਵਤਾਰ ਹੈ। ਇਹ ਸਾਡੀ ਕੌਮ ਦੀ ਬਾਂਹ ਫੜਨਗੇ। ਤੇ ਅਸੀਂ ਸਰਕਾਰਾਂ ਤੋਂ ਮੰਗ ਕਰਦੇ ਹਾਂ ਵੀ ਦੋ ਹਜ਼ਾਰ ਸਤਾਈ ਦੇ ਵਿੱਚ ਐਤਕੀ ਮੁੱਖ ਮੰਤਰੀ ਮਜ੍ਹਬੀ ਸਿੱਖ ਰੰਗਰੇਟਾ ਹੋਵੇਗਾ ਤੇ ਉਹ ਸਰਦਾਰ ਸੁਖਵਿੰਦਰ ਸਿੰਘ ਜੀ ਡੈਨੀ ਸਾਹਿਬ ਹੋਣਗੇ। ਜਿਹੜੇ ਜਿਹੜੇ
ਬੋਲੇ ਸੋ ਨਿਹਾਲ।
ਮੈਂ ਡੈਨੀ ਸਾਹਿਬ ਜੀ ਦੀ ਮੁੱਖ ਮੰਤਰੀ ਦੀ ਖੁਸ਼ੀ ਵਿੱਚ ਇੱਕ ਜੈਕਾਰਾ ਛੱਡਾਂਗਾ, ਤੇ ਜਿਹੜੇ ਜਿਹੜੇ, ਸਾਰਿਆਂ ਨੂੰ ਨਹੀਂ ਮੈਂ ਕਹਿੰਦਾ, ਜਿਹੜੇ ਜਿਹੜੇ ਡੈਨੀ ਸਾਹਿਬ ਨੂੰ ਮੁੱਖ ਮੰਤਰੀ ਦੇਖਣਾ ਚਾਹੁੰਦੇ ਆ, ਉਹ ਦੋਵੇਂ ਬਾਹਾਂ ਖੜੀਆਂ ਕਰਕੇ, ਹੱਥ ਖੜੇ ਕਰਕੇ ਜੈਕਾਰੇ ਦਾ ਜਵਾਬ ਦੇਣਾ। ਜੈਕਾਰੇ ਗਿਰਾਵੇ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ। ਧੰਨਵਾਦ ਸਾਰਿਆਂ ਦਾ। ਡੈਨੀ ਸਾਹਿਬ ਦਾ ਹੌਸਲਾ ਵੱਧਦਾ ਏ। ਮੈਂ ਨੇੜੇ ਹੋ ਕੇ ਵੇਖਿਆ, ਇਹਨਾਂ ਦਾ ਪਰਿਵਾਰ ਜਿਹੜਾ ਉਹ ਪੰਜਾਬ ਵਾਸਤੇ ਬਹੁਤ ਕੁਰਬਾਨੀਆਂ ਕਰ ਚੁੱਕੇ ਆ। ਕੁਰਬਾਨੀ ਦਾ ਮਤਲਬ ਇਹ ਨਹੀਂ ਹੁੰਦਾ ਵੀ ਮਰ ਜਾਣਾ ਜਾਂ ਸ਼ਹੀਦ ਹੋ ਜਾਣਾ, ਕੁਰਬਾਨੀ ਘਾਲਣਾ ਨੂੰ ਕਿਹਾ ਜਾਂਦਾ ਹੈ। ਬਹੁਤ ਘਾਲਣਾ ਪੰਜਾਬ ਵਾਸਤੇ ਕੀਤੀ ਹੈ। ਉਸ ਟਾਈਮ ਸਾਡੇ ਵਿੱਚ ਅਨਪੜ੍ਹਤਾ ਵੀ ਜ਼ਿਆਦਾ ਸੀ ਔਰ ਮੀਡੀਆ ਯੁੱਗ ਵੀ ਨਹੀਂ ਸੀ। ਇਸ ਕਰਕੇ ਸਾਡੀਆਂ ਜਿਹੜੀਆਂ ਅੰਦਰ ਦੀਆਂ ਭਾਵਨਾਵਾਂ ਸੀ, ਉਹ ਦੱਬ ਕੇ ਰਹਿ ਜਾਂਦੀਆਂ ਨੇ।
ਅਸੀਂ ਉਸ ਪਾਰਟੀ ਨੂੰ ਦੱਬ ਕੇ ਵੋਟਾਂ ਪਾਵਾਂਗੇ ਜੇ ਇਹ ਪਾਰਟੀ ਐਲਾਨ ਕਰੇਗੀ ਵੀ ਸਰਦਾਰ ਸੁਖਜਿੰਦਰ ਸਿੰਘ ਜੀ ਆਉਣ ਵਾਲੇ ਚੋਣਾਂ ਦੇ ਵਿੱਚ ਮੁੱਖ ਮੰਤਰੀ ਐਲਾਨੇ ਜਾਣਗੇ, ਤਾਂ ਅਸੀਂ ਇਹਨਾਂ ਨੂੰ ਵੱਧ ਤੋਂ ਵੱਧ ਵੋਟ ਪਾ ਕੇ ਪੂਰੇ ਪੰਜਾਬ ਦੇ ਵਿੱਚੋਂ ਬਹੁਮਤ ਦੇ ਕੇ ਜਿਤਾਵਾਂਗੇ। ਇਹ ਸਾਡਾ ਵਾਲਮੀਕ ਸਮਾਜ ਦਾ ਤੇ ਮਜ਼ਹਬੀ ਸਿੱਖਾਂ ਦਾ ਵਾਅਦਾ ਹੈ। ਗੁਰਮੁਖ ਪਿਆਰਿਓ, ਇੱਥੇ ਕਿਸੇ ਬਹੁਤ ਸਾਰੇ ਜਿਹੜੇ ਮੀਡੀਆ ਜੋਗਾਂ ਨੇ, ਬਹੁਤ ਸਾਰੇ ਮੈਨੂੰ ਭੰਡੀ ਜਾਂਦੇ, ਕਹਿੰਦੇ ਜੀ ਇਹ ਉਹ ਪਾਰਟੀ ਜੇ ਪਾਰਟੀ। ਮੈਂ ਕਿਹਾ ਜੀ ਮੇਰੀ ਪਾਰਟੀ ਆ ਮਜ਼ਹਬੀ ਸਿੱਖ ਰੰਗਰੇਟੇ, ਮੇਰੀ ਹੋਰ ਕੋਈ ਪਾਰਟੀ ਨਹੀਂ। ਮੈਂ ਡੈਨੀ ਸਾਹਿਬ ਨੂੰ ਮੁੱਖ ਮੰਤਰੀ ਦੇਖਣਾ ਚਾਹੁੰਦਾ ਤੇ ਮੈਂ ਆਪਣੀ ਕੌਮ ਨੂੰ ਵੀ ਇਹ ਅਪੀਲ ਕਰਕੇ ਬੇਨਤੀ ਕਰਦਾ ਵੀ ਵੱਧ ਤੋਂ ਵੱਧ ਅਸੀਂ ਇਕੱਠ ਕਰਕੇ ਸਰਕਾਰ ਨੂੰ ਝੁਕਾ ਕੇ ਉਹਨੂੰ ਮਜਬੂਰ ਕਰ ਦਈਏ ਕਿ ਵੋਟਾਂ ਤੋਂ ਪਹਿਲਾਂ ਉਹ ਖੁਦ ਹੀ ਐਲਾਨ ਕਰੇ ਕਿ ਬਈ ਤੁਹਾਡਾ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਹੈ ਉਹ ਸਰਦਾਰ ਸੁਖਵਿੰਦਰ ਸਿੰਘ ਜੀ ਡੈਨੀ ਸਾਹਿਬ ਹੋਣਗੇ। ਗੁਰੂ ਪਿਆਰਿਓ, ਮੁੱਖ ਮੰਤਰੀ ਬਣਨਾ ਪੰਜਾਬ ਦਾ ਤੇ ਮਾਣ ਬਣਨਾ ਮਜ਼ਹਬੀ ਸਿੱਖ ਕੌਮ ਤੇ ਵਾਲਮੀਕ ਸਮਾਜ ਦਾ। ਆਪਾਂ ਨੂੰ ਆਪਣੇ ਮਾਣ ਸਨਮਾਨ ਵਾਸਤੇ, ਕਿਉਂਕਿ ਸੱਤਰ ਸਾਲ ਤੋਂ ਅਸੀਂ ਰਾਜ ਦਵਾਉਂਦੇ ਆਏ ਹਾਂ, ਅਸੀਂ ਮੁੱਖ ਮੰਤਰੀ ਬਣਾਉਂਦੇ ਆਏ ਹਾਂ ਦੂਸਰਿਆਂ ਨੂੰ, ਐਤਕੀ ਅਸੀਂ ਆਪਣਾ ਮੁੱਖ ਮੰਤਰੀ ਖੜਾ ਕਰਨਾ ਤੇ ਇਹਦੇ ਵਾਸਤੇ ਸਾਨੂੰ ਕੁਰਬਾਨੀ ਦੇਣੀ ਪਵੇਗੀ। ਬਹੁਤ ਸਾਰੇ ਮਤਭੇਦ ਹੋ ਜਾਣਗੇ ਮੇਰੇ ਨਾਲ, ਮੈਨੂੰ ਪਤਾ ਕੀ ਕੁਝ ਹੋ ਰਿਹਾ, ਪਰ ਮੈਂ ਡੈਨੀ ਸਾਹਿਬ ਦੇ ਨਾਲ ਇਹ ਵਾਅਦਾ ਕੀਤਾ ਵੀ ਮੈਂ ਤੁਹਾਡਾ ਪ੍ਰਚਾਰ ਕਰਾਂਗਾ ਦੱਬ ਕੇ, ਤੇ ਮੈਂ ਆਪਣੀ ਮਜ਼ਹਬੀ ਸਿੱਖ ਕੌਮ ਨਾਲ ਵੀ ਇਹ ਵਾਅਦਾ ਕੀਤਾ। ਇੱਕ ਐਸਾ ਸਮਾਂ ਸੀ, ਅਸੀਂ ਖਾੜਕੂਵਾਦ ਚ ਸੀ, ਜਿਹਦੇ ਕੋਲ ਜਾਂਦੇ ਸਾਂ ਢੇਰਾਂ ਦਾ ਇਨਾਮ ਸੀ ਸਾਡੇ ਸਿਰ ਤੇ, ਤੇ ਪੁਲਿਸ ਵਾਲੇ ਤੇ ਕੀ, ਜਿਹੜੇ ਸੱਜਣ ਮਿੱਤਰ ਸੀ ਨਾ, ਉਹ ਵੀ ਘੇਰਦੇ ਫਿਰਦੇ ਸੀ ਜਾਲ ਲੈ ਕੇ ਵੀ ਇੱਕ ਵਾਰੀ ਜਾਲ 'ਚ ਆ ਜੇ ਤੇ ਇਹ ਇਨਾਮ ਸਾਨੂੰ ਮਿਲ ਜੇ। ਤੇ ਅਸੀਂ ਭਾਲਦੇ ਫਿਰਦੇ ਸਾਂ ਕਿ ਸਾਡੀ ਕੋਈ ਬਾਂਹ ਫੜ ਲੇ। ਤੇ ਜਦੋਂ ਅਸੀਂ ਦਿੱਲੀ ਸਰਦਾਰ ਬੂਟਾ ਸਿੰਘ ਦੇ ਦਰਬਾਰ 'ਚ ਗਏ ਤੇ ਉਹ ਸਾਨੂੰ ਪਹਿਲੀ ਵਾਰੀ ਅਸੀਂ ਮਿਲੇ ਤੇ ਉਹ ਮਿਲੇ ਜਿਵੇਂ ਸਾਡੇ ਆਪਣੇ ਹੁੰਦੇ ਆ, ਤੇ ਉਹ ਆਪਣਾਪਨ ਮਹਿਸੂਸ ਹੋਇਆ। ਉਹਨਾਂ ਸਾਨੂੰ ਨਰਸਿਮਹਾ ਰਾਓ ਦੇ ਪੇਸ਼ ਕੀਤਾ ਤੇ ਸਾਨੂੰ ਉਹਨਾਂ ਨੇ ਇਸ ਦਲਦਲ ਦੇ ਵਿੱਚੋਂ ਕੱਢ ਕੇ ਤੇ ਨਾਲ ਹਦਾਇਤ ਕੀਤੀ ਵੀ ਜੇ ਕੋਈ ਪ੍ਰਚਾਰ ਕਰਨਾ, ਜੇ ਕੋਈ ਸੰਘਰਸ਼ ਕਰਨਾ ਤੇ ਮਜ਼ਹਬੀ ਸਿੱਖ ਕੌਮ ਵਾਸਤੇ ਕਰੋ। ਉਹਨਾਂ ਦੀ ਮੈਂ ਸਵਰਗ 'ਚ ਵਾਸਾ ਉਹਨਾਂ ਦਾ, ਉਹਨਾਂ ਦੀ ਅੱਜ ਵੀ ਗੱਲ ਯਾਦ ਹੈ ਕਿ ਬਈ ਜੇ ਪ੍ਰਚਾਰ ਕਰਨਾ, ਕੋਈ ਸੇਵਾ ਕਰਨੀ ਤੇ ਆਪਣੀ ਮਜ਼ਹਬੀ ਸਿੱਖ ਕੌਮ ਵਾਸਤੇ ਕਰੋ।
ਦਾਸ ਦੋ ਹਜ਼ਾਰ ਸਤਾਰਾਂ ਤੋਂ ਪੰਜਾਬ ਦੇ ਵਿੱਚ ਨਹੀਂ, ਪੂਰੇ ਇੰਡੀਆ ਦੇ ਵਿੱਚ ਪ੍ਰਚਾਰ ਕਰਨ ਡਿਆ। ਮੈਂ ਗਿਆ ਵੱਡੇ ਵੱਡੇ ਲੀਡਰਾਂ ਕੋਲ, ਐਮਪੀ ਦੀ ਸੀਟ ਤੇ ਬੈਠੇ ਹੋਏ ਲੀਡਰਾਂ ਦੇ ਕੋਲ, ਬਈ ਤੁਹਾਡਾ ਪੰਜਾਬ 'ਚ ਮੈਂ ਪ੍ਰਚਾਰ ਕਰਾਂਗਾ, ਤੁਸੀਂ ਮੁੱਖ ਮੰਤਰੀ ਦਾ ਦਾਅਵਾ ਤੇ ਕਰੋ। ਪਰ ਮੈਂ ਇਹ ਤੁਹਾਨੂੰ ਸਾਰਿਆਂ ਨੂੰ ਦੱਸ ਦਿਆਂ ਬਈ ਮੈਨੂੰ ਕਿਸੇ ਨੇ ਕਿਹਾ ਨਹੀਂ ਸੀ। ਮਜਬੀ ਸਿੱਖ ਵੈਲਫੇਅਰ ਐਸੋਸੀਏਸ਼ਨ ਦੇ ਸਮਾਗਮ ਦੇ ਵਿੱਚ ਮੈਂ ਆਇਆ ਤੇ ਗਿਆ ਸੀ, ਮੈਨੂੰ ਕਿਸੇ ਨੇ ਨਹੀਂ ਸੀ ਕਿਹਾ ਵੀ ਇੱਥੇ ਆਪਾਂ ਆਹ ਗੱਲ ਕਰਨੀ ਹੈ। ਮੈਂ ਡੈਨੀ ਸਾਹਿਬ ਦਾ ਨਿੱਘ ਮਾਣਿਆ, ਇਹਨਾਂ ਦੇ ਨਾਲ ਗੱਲਬਾਤ ਕੀਤੀ। ਦਾਸ ਨੇ ਬਾਇਓਸਾਈਕੋਲੋਜੀ ਪੜ੍ਹੀ ਹੈ, ਮਨੋਵਿਗਿਆਨ ਪੜ੍ਹਿਆ। ਜਦੋਂ ਮੈਂ ਇਹਨਾਂ ਦਾ ਚਿਹਰਾ ਪੜ੍ਹਿਆ, ਮੈਂ ਉਦੋਂ ਹੀ ਮੈਟਰ ਬਣਾ ਲਿਆ ਸੀ ਵੀ ਸਾਨੂੰ ਲੀਡਰ ਮਿਲ ਗਿਆ। ਤੇ ਆਪਾਂ ਨੇ ਇਹ ਮਜਬੀ ਸਿੱਖ ਕੌਮ ਨੇ ਐਲਾਨ ਕੀਤਾ ਵੀ ਐਤਕੀ ਜਦੋਂ ਵੋਟਾਂ ਪੈਣੀਆਂ, ਇਲੈਕਸ਼ਨ ਹੋਣੇ ਆ, ਤੇ ਸਰਦਾਰ ਸੁਖਵਿੰਦਰ ਸਿੰਘ ਜੀ ਡੈਨੀ ਸਾਹਿਬ ਸਾਡੇ ਮੁੱਖ ਮੰਤਰੀ ਹੋਣਗੇ। ਪੰਜਾਬ ਦੇ ਮੁੱਖ ਮੰਤਰੀ ਮਜਬੀ ਸਿੱਖ ਤੇ ਬਾਲਮੀਕ ਸਮਾਜ ਦਾ ਮਾਣ ਹੋਣਗੇ। ਗੁਰੂ ਪਿਆਰਿਓ, ਬਹੁਤ ਪੜ੍ਹੇ ਲਿਖੇ ਹੈ, ਬਹੁਤ ਸਾਰਾ ਇਹਨਾਂ ਦਾ ਤਜਰਬਾ ਹੈ। ਨਾਨਕਿਆਂ ਦੇ ਵਿੱਚੋਂ ਇਹਨਾਂ ਨੇ ਰਾਜਨੀਤੀ ਦੀ ਵਿਰਾਸਤ ਲਈ, ਦਾਦਕਿਆਂ ਦੇ ਵਿੱਚੋਂ ਰਾਜਨੀਤੀ ਦੀ ਲਈ ਇਹਨਾਂ ਨੇ ਵਿਰਾਸਤ ਵਿੱਚ। ਪਿਤਾ ਮੰਤਰੀ ਰਹੇ, ਦਾਦਾ ਮੰਤਰੀ ਰਹੇ, ਆਪ ਲੰਡਨ ਦੇ ਵਿੱਚੋਂ ਪੜ੍ਹਾਈ ਕਰਕੇ ਆਂਦੀ ਆ। ਉਹ ਲੰਡਨ ਜਿੱਥੋਂ ਦੀ ਸਰਕਾਰ ਨੇ ਅੱਧੀ ਤੋਂ ਜ਼ਿਆਦਾ ਦੁਨੀਆ ਦੇ ਉੱਤੇ ਰਾਜ ਕੀਤਾ ਸੀ, ਜਿਹੜੇ ਬੜੇ ਫਖਰ ਨਾਲ ਕਹਿੰਦੇ ਸੀ ਵੀ ਸਾਡੇ ਰਾਜ ਵਿੱਚ ਸੂਰਜ ਨਹੀਂ ਛਿਪਦਾ, ਉਸ ਲੰਡਨ ਦੇ ਵਿੱਚੋਂ ਸਰਦਾਰ ਸੁਖਵਿੰਦਰ ਸਿੰਘ ਜੀ ਪੜ੍ਹਾਈ ਕਰਕੇ ਆਏ ਹੈ। ਜੇ ਕਿਤੇ ਆਪਾਂ ਇੱਕ ਵਾਰੀ ਹੰਭਲਾ ਮਾਰ ਕੇ ਇਹਨਾਂ ਨੂੰ ਮੁੱਖ ਮੰਤਰੀ ਦੀ ਕੁਰਸੀ ਤੇ ਬਿਠਾ ਦਈਏ ਨਾ, ਤੇ ਫਿਰ ਸਾਨੂੰ ਕੁਝ ਵੀ ਨਹੀਂ ਕਹਿਣ ਦੀ ਲੋੜ ਪਏਗੀ ਵੀ ਕੀ ਕੁ- ਨੇ। ਉਹਨਾਂ ਨੂੰ ਹਰਾਉਣ ਵਾਸਤੇ ਤੁਹਾਡੇ ਕੋਲ ਤੇ ਵੋਟ ਹੀ ਬਹੁਤ ਹੈ, ਤੁਹਾਡੇ ਜਿੰਨੀ ਤੇ ਕਿਸੇ ਕੋਲ ਵੋਟ ਨਹੀਂ। ਤੇ ਅੱਜ ਆਪਾਂ ਪੂਰਾ ਵਚਨ ਕਰਕੇ ਜਾਣਾ। ਆ ਜਿਹੜੀਆਂ ਆਪਾਂ ਸਮਾਗਮ ਰੱਖੇ ਨਾ ਮਜਬੀ ਸਿੱਖ ਸਭਾ ਦੇ, ਇਹ ਆਪਾਂ ਅਜੇ ਛੋਟੇ ਛੋਟੇ ਸਮਾਗਮ ਰੱਖਣ ਡਏ ਆ, ਤੇ ਜਿਹੜੇ ਜਿਹੜੇ ਵੀ ਜਿਹੜੇ ਇਲਾਕੇ ਚੋਂ ਆ।